ਸੈਂਟੀਨਲ ਇੰਟਰਨੈਸ਼ਨਲ ਸਕੂਲ ਸਮਰਾਲਾ ਵਿਖੇ ਸਾਉਣ ਦੇ ਮਹੀਨੇ ਦਾ ਤੀਆਂ ਦਾ ਮੁੱਖ ਤਿਉਹਾਰ ਬੜੀ ਧੂਮਧਾਮ ਨਾਲ ਮਨਾਇਆ ਗਿਆ। ਇਸ ਸਮਾਗਮ ਵਿੱਚ ਡਾਇਰੈਕਟਰ ਅੰਮ੍ਰਿਤਪਾਲ ਕੌਰ ਢਿੱਲੋਂ ਅਤੇ ਗੁਰਕੀਰਤ ਰਾਏ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ ਹੈ। ਸਮਾਗਮ ਦੌਰਾਨ ਸਕੂਲ ਵਿੱਚ ਵਿਦਿਆਰਥੀਆਂ ਦੀਆਂ ਸਤਿਕਾਰਯੋਗ ਮਾਵਾਂ ਨੂੰ ਇਸ ਸਮਾਗਮ ਵਿੱਚ ਸ਼ਾਮਲ ਹੋਣ ਲਈ ਵਿਸ਼ੇਸ਼ ਤੌਰ ਤੇ ਬੁਲਾਇਆ ਗਿਆ ਸੀ। ਇਸ ਮੌਕੇ ਸਕੂਲ ਦੇ ਵਿਦਿਆਰਥੀ ਪੰਜਾਬੀ ਸੱਭਿਆਚਾਰਕ ਪਹਿਰਾਵੇ, ਘੱਗਰੇ, ਲਹਿੰਗੇ, ਪੰਜਾਬੀ ਸੂਟਾਂ ਵਿੱਚ ਨਜ਼ਰ ਆਏ ਨੇ। ਪੰਜਾਬੀ ਸੱਭਿਆਚਾਰ ਦੇ ਰੰਗ ਢੰਗ ਨੂੰ ਯਾਦ ਕਰਦਿਆਂ ਸਕੂਲ ਦਾ ਸਾਰਾ ਮਾਹੌਲ ਪੰਜਾਬੀ ਸੱਭਿਆ ਦੇ ਆਧਾਰਿਤ ਤੇ ਹੀ ਬਣਾਇਆ ਗਿਆ ਸੀ। ਸਮਾਗਮ ਵਿੱਚ ਵਿਦਿਆਰਥੀਆਂ ਨੇ ਗੀਤ, ਲੁੱਡੀ, ਗਿੱਧਾ, ਭੰਗੜਾ ਅਤੇ ਡਾਂਸ ਆਦਿ ਮੁਕਾਬਲਿਆਂ ਵਿੱਚ ਹਿੱਸਾ ਲਿਆ ਹੈ। ਵਿਦਿਆਰਥੀਆਂ ਦੀਆਂ ਸਤਿਕਾਰਯੋਗ ਮਾਵਾਂ ਨੇ ਇਸ ਸਮਾਗਮ ਵਿੱਚ ਸੋਲੇ ਡਾਂਸ, ਗਿੱਧਾ, ਗਰੁੱਪ ਡਾਂਸ ਤੇ ਬੋਲੀਆਂ ਟੱਪੇ ਪਾ ਕੇ ਆਪਣੀ ਸ਼ਮੂਲੀਅਤ ਦਰਜ ਕਰਵਾਈ ਹੈ। ਪ੍ਰਿੰਸੀਪਲ ਡਾਕਟਰ ਪੂਨਮ ਸ਼ਰਮਾ ਤੇ ਮੁੱਖ ਮਹਿਮਾਨ ਗੁਰਕੀਰਤ ਰਾਏ ਨੇ ਤੀਆਂ ਦੇ ਤਿਉਹਾਰ ਸੰਬੰਧੀ ਆਪਣੇ ਵਿਚਾਰ ਰੱਖਦਿਆਂ ਕਿਹਾ ਕਿ ਅਜਿਹੇ ਸੱਭਿਆਚਾਰਕ ਪ੍ਰੋਗਰਾਮ ਕਰਵਾਉਣ ਨਾਲ ਬੱਚਿਆਂ ਦੀ ਸਾਂਝ ਆਪਣੇ ਸੱਭਿਆਚਾਰ ਅਤੇ ਭਾਈਚਾਰ ਨਾਲ ਜੁੜੀ ਰਹਿੰਦੀ ਹੈ ਅਤੇ ਸਾਉਣ ਮਹੀਨੇ ਦੀਆਂ ਤੀਆਂ ਲਾਉਣ ਦਾ ਸਾਡਾ ਮਕਸਦ ਇਹ ਹੈ ਕਿ ਸਾਡੇ ਵਿਦਿਆਰਥੀ ਪੰਜਾਬ ਦੇ ਅਮੀਰ ਵਿਰਸੇ ਤੋਂ ਜਾਣੂ ਹੋ ਸਕਣ ਅਤੇ ਇਸ ਨੂੰ ਆਉਣ ਵਾਲੀਆਂ ਪੀੜ੍ਹੀਆਂ ਲਈ ਸੰਭਾਲ ਕੇ ਰੱਖ ਸਕਣ। ਆਓ ਦੇਖਦੇ ਹਾਂ ਸਮਰਾਲੇ ਤੋਂ ਦਿਨੇਸ਼ ਕੁਮਾਰ ਭਾਰਦਵਾਜ ਦੀ ਇੱਕ ਖਾਸ ਰਿਪੋਰਟ।
ਬੇਟਾ, ਨਾਮ ਬੋਲੋ ਆਪਣਾ।
ਮੇਰਾ ਨਾਮ ਈਸ਼ੂ ਹੈ, ਮੈਂ ਸੈਂਟੀਨਲ ਇੰਟਰਨੈਸ਼ਨਲ ਸਕੂਲ 'ਚ ਪੜ੍ਹਦੀ ਹਾਂ। ਸਾਡੇ ਸਕੂਲ 'ਚ ਤੀਆਂ ਮਨਾਈ ਜਾ ਰਹੀਆਂ ਹਨ। ਤੀਆਂ ਹਰ ਸਕੂਲ ਵਿੱਚ ਮਨਾਉਣੀ ਚਾਹੀਦੀ। ਸਾਡੇ ਸਕੂਲ ਵਿੱਚ ਮਾਵਾਂ ਨੂੰ ਵੀ ਤੀਆਂ ਮਨਾਉਣ ਦਾ ਮੌਕਾ ਮਿਲ ਰਿਹਾ ਹੈ। ਮੈਂ ਇਹ ਕਹਿਣਾ ਚਾਹੁੰਦੀ ਕਿ ਸਾਰੇ ਸਕੂਲ 'ਚ ਇੱਦਾਂ ਤੀਆਂ ਮਨਾਉਣੀਆਂ ਚਾਹੀਦੀਆਂ ਹਨ।
ਕੁਛ ਸਿੱਖਣ ਨੂੰ ਮਿਲ ਰਿਹਾ ਤੀਆਂ ਦੇ ਵਿੱਚ ਨਵਾਂ?
ਹਾਂਜੀ, ਸਾਡੇ ਸਕੂਲ ਵਿੱਚ ਮਦਰਸ ਨੂੰ ਬੁਲਾਇਆ ਗਿਆ ਤੀਆਂ ਮਨਾਉਣ ਲਈ। ਉਹਨਾਂ ਦੇ ਕੰਟੈਸਟ ਵੀ ਹੋਏ ਨੇ ਤੇ ਪ੍ਰਾਈਜ਼ ਡਿਸਟ੍ਰੀਬਿਊਸ਼ਨ ਵੀ ਹੋਊਗੀ। Mothers Day ramp walk, mehndi, nail art ਵਗੈਰਾ ਇੱਦਾਂ ਦੇ ਕੰਪੀਟੀਸ਼ਨਸ ਵੀ ਹੋਏ ਨੇ। ਔਨ ਵਿਨਰਸ we announce ਹੋਣਗੇ।
ਆਪਣਾ ਨਾਮ ਦੱਸੋ ਪਹਿਲਾਂ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਆਸਥਾ ਪ੍ਰੀਤ ਕੌਰ ਹੈ ਔਰ ਮੈਂ ਸਮਰਾਲਾ ਵਿਖੇ ਰਹਿੰਦੀ ਹਾਂ ਐਂਡ ਅੱਜ ਅਸੀਂ ਸੈਂਟੀਨਲ ਸਕੂਲ ਆਏ ਹਾਂ, ਜਿੱਥੇ ਤੀਜ ਦਾ ਤਿਉਹਾਰ ਸੈਲੀਬ੍ਰੇਟ ਕੀਤਾ ਜਾ ਰਿਹਾ ਹੈ। ਜਿਵੇਂ ਕਿ ਸਾਨੂੰ ਪਤਾ ਹੈ, ਸਾਵਨ ਚੱਲ ਰਿਹਾ ਹੈ। ਸਾਵਨ ਦੇ ਵਿੱਚ ਬਹੁਤ ਸਾਰੇ ਅ, ਅਸੀਂ ਖੁਸ਼ ਹੋ ਕੇ ਚਾਵਾਂ ਨਾਲ ਇਸ ਤੀਜ ਨੂੰ ਸੈਲੀਬ੍ਰੇਟ ਕਰਦੇ ਹਾਂ। ਖੀਰ ਖਾਂਦੇ ਹਾਂ, ਪੂੜੇ ਖਾਂਦੇ ਹਾਂ, ਰਾਈਟ? ਸਰਗੀ ਆਂਦੀ, ਉਹਦਾ ਅਸੀਂ ਵੇਟ ਕਰਦੇ ਹਾਂ and we are so thankful to Honourable Doctor Poonam Sharma, ਜਿਨ੍ਹਾਂ ਨੇ ਇੰਨਾ ਵਧੀਆ ਤੀਜ ਦਾ ਜਿਹੜਾ ਪਰਫਾਰਮੈਂਸਸ ਹੈ ਐਂਡ ਹਰ ਇੱਕ ਬੱਚਾ ਆਪਣੇ ਆਪ, ਹਰ ਇੱਕ ਮਦਰ ਆਪਣੇ ਆਪ ਪਾਰਟਿਸਿਪੇਟ ਕਰ ਰਹੀ ਹੈ। ਬਹੁਤ ਚੰਗੀ ਤਰ੍ਹਾਂ ਉਹਨਾਂ ਨੇ ਆਰਗੇਨਾਈਜ਼ ਕੀਤਾ ਹੈ ਐਂਡ ਸਾਡੀ ਰਿਕੁਐਸਟ ਹੈ ਕਿ ਇਹ ਹਰ ਈਅਰ ਕਰਦੇ ਰਹਿਣ and we will keep enjoying. Thank you so much.
Ma'am, ਨਾਮ ਦੱਸੋ ਆਪਣਾ ਪਹਿਲਾਂ।
ਅ, ਮੇਰਾ ਨਾਮ ਨਰਿੰਦਰ ਕੌਰ ਮੰਗਟਾ ਜੀ, ਪਿੰਡ ਕਟਾਣੀ ਕਲਾਂ। ਮੈਂ ਇੱਕ ਹਾਊਸ ਵਾਈਫ ਹਾਂ ਅੱਜ ਬਹੁਤ ਵਧੀਆ ਲੱਗਿਆ ਸੈਂਟੀਨਲ ਸਕੂਲ ਦੇ ਵਿੱਚ ਤੀਆਂ ਦਾ ਪ੍ਰੋਗਰਾਮ ਦੇਖ ਕੇ। ਸੋਚਿਆ ਨਹੀਂ ਸੀ ਇੱਥੇ ਤੱਕ ਪਹੁੰਚਾਂਗੇ, ਬਟ ਸੈਂਟੀਨਲ ਸਕੂਲ ਨੇ ਬਹੁਤ ਵਧੀਆ ਕੀਤਾ ਆ। ਇੱਕ ਉਪਰਾਲਾ ਕੀਤਾ ਗਿਆ ਵਾ, ਜਿਹੜੇ ਮਦਰਸ ਘਰ ਬੈਠੇ ਹੋਏ ਨੇ ਉਹਨਾਂ ਨੂੰ ਇੱਕ ਵਧੀਆ ਪਲੇਟਫਾਰਮ ਦਿੱਤਾ ਗਿਆ ਸਾਡੇ ਲਈ, ਜਿਹੜੇ ਅੱਗੇ ਵੱਧ ਸਕਣ, ਆਪਣੀ ਟੈਲੈਂਟ ਨੂੰ ਅੱਗੇ ਰੱਖ ਸਕਣ। ਮੈਂ ਸਾਰਿਆਂ ਦੀ ਬਹੁਤ ਦਿਲੋਂ ਧੰਨਵਾਦੀ ਹਾਂ ਜੀ। Thank
ma'am, ਗੱਲ ਕਰੀਏ, ਮਿਸ ਤੀਜ ਚੁਣੇ ਗਏ ਹੋ ਤੁਸੀਂ ਅੱਜ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਮੈਨੂੰ ਇਹ ਲੱਗਦਾ ਹੁੰਦਾ ਹੈ ਵੀ ਆਪਾਂ ਕਿੰਨੇ ਵੀ ਮਾਡਰਨ ਕਿਉਂ ਨਾ ਹੋ ਜਾਈਏ ਸਰ, ਬਟ ਇੱਕ ਆਪਣਾ ਕਲਚਰ ਆ ਜਿਹਨੂੰ ਆਪਾਂ ਕਦੇ ਛੱਡਣਾ ਨਹੀਂ ਚਾਹੀਦਾ। ਆਪਾਂ ਨੂੰ ਹਮੇਸ਼ਾ ਉਹਨੂੰ ਫੋਲੋ ਕਰੋ, ਆਪਣੇ ਬੱਚਿਆਂ ਨੂੰ ਉਹਨਾਂ ਨਾਲ ਜੋੜੋ ਤਾਂ ਕਿ ਤੁਹਾਡੇ ਬੱਚੇ, ਅਗਲੀ ਜਨਰੇਸ਼ਨ ਆਪਣੇ ਕਲਚਰ ਨੂੰ, ਆਪਾਂ ਨੂੰ, ਗਿੱਧੇ ਨੂੰ ਪਹਿਚਾਨ ਸਕੇ।
ਠੀਕ ਹੈ, thank
ਰਾਈ ਰਾਈ ਰਸਤਾ ਛੋੜ ਦਿਓ, ਹੀਰ ਮਜਾਜਣ ਆਈ, ਰਸਤਾ ਛੋੜ ਦਿਓ, ਹੀਰ ਮਜਾਜਣ ਹੀ ਰਸਤਾ ਛੋੜ ਦਿਓ।
ਜੀ। ਮੈਮ, ਨਾਮ ਦੱਸੋ ਪਹਿਲਾਂ ਆਪਣਾ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਬਬਨਦੀਪ ਕੌਰ ਹੈ ਤੇ ਮੈਂ ਸੈਂਟੀਨਲ ਇੰਟਰਨੈਸ਼ਨਲ ਸਕੂਲ ਦੇ ਵਿੱਚ ਤੀਆਂ ਮਨਾਉਣ ਲਈ ਆਈ ਹਾਂ। ਤੇ ਤੀਆਂ ਦਾ ਮਹੱਤਵ ਕੀ ਹੈ? ਤੀਆਂ ਕਿਉਂ ਮਨਾਈਆਂ ਜਾਂਦੀਆਂ ਹਨ? ਤੀਆਂ ਸਾਉਣ ਦੇ ਮਹੀਨੇ ਮਨਾਈਆਂ ਜਾਂਦੀਆਂ ਹਨ, ਜਦੋਂ ਕੁੜੀਆਂ ਦਾ ਵਿਆਹ ਹੋ ਜਾਂਦਾ ਹੈ, ਆਪਣੇ ਸਹੁਰੇ ਘਰੇ ਜਾਂਦੀਆਂ ਨੇ ਤੇ ਉਹਨਾਂ ਨੂੰ ਇਕੱਠਾ ਕਰਨ ਲਈ ਇੱਕ ਜਗ੍ਹਾ ਤੇ ਤਰਿੰਜਣ ਦੇ ਵਿੱਚ ਰੱਖਿਆ ਜਾਂਦਾ ਹੈ ਪ੍ਰੋਗਰਾਮ, ਤਾਂ ਕਿ ਅਸੀਂ ਸਾਰੇ ਜਾਣੇ ਇਕੱਠੇ ਹੋ ਕੇ ਕੁੜੀਆਂ ਉਹ ਤੀਆਂ ਨੂੰ ਮਨਾ ਸਕਣ। ਇਹਦੇ ਵਿੱਚ ਤੀਆਂ ਕੁੜੀਆਂ ਤੀਆਂ ਦੇ ਵਿੱਚ ਝੁੱਲਦਾ ਝੂਲੇ ਝੂਲਦੀਆਂ ਹਨ ਤੇ ਚਰਖੇ ਡਾਹ ਕੇ ਕੱਤਦੀਆਂ ਹਨ ਤੇ ਫੁਲਕਾਰੀ ਦੀਆਂ ਕਢਾਈ ਕੱਢਦੀਆਂ ਹਨ। ਇਸ ਨੂੰ ਤੀਆਂ ਦਾ ਮੇਲਾ ਦੇ ਨਾਂ ਤੇ ਅੱਜ ਕੱਲ੍ਹ ਸਕੂਲਾਂ ਦੇ ਵਿੱਚ ਜਾਂ ਕਿਤੇ ਵੀ ਸ਼ਹਿਰ ਦੇ ਵਿੱਚ, ਪਿੰਡਾਂ ਦੇ ਵਿੱਚ ਇੱਕ ਇੱਕ ਇਕੱਠੀ ਜਗ੍ਹਾ ਤੇ, ਸਾਂਝੀ ਜਗ੍ਹਾ ਤੇ ਮਨਾਇਆ ਜਾਂਦਾ ਹੈ। ਸਾਉਣ ਮਹੀਨਾ ਮੀਂਹ ਪੈ ਜਾਂਦਾ, ਸਾਉਣ ਮਹੀਨਾ ਮੀਂਹ ਪੈ ਜਾਂਦਾ, ਗੋਡੇ ਗੋਡੇ ਕਾਵੇ ਕੀ ਰਾਣੀ ਜਾਣਦਾ, ਤੀਆਂ ਵੇਖਣ ਆਵੇ ਕੀ ਰਾਣੀ ਜਾਣਦਾ, ਤੀਆਂ ਵੇਖਣ ਆਵੇ ਕੀ ਰਾਣੀ ਜਾ। ਭਾਦੋ ਚੰਦਰੀ ਵਿਛੋੜੇ ਪਾਵੇ, ਸੌਣ ਵੀਰ ਇਕੱਠੀਆਂ ਕਰੇ। ਭਾਦੋ ਚੰਦਰੀ ਵਿਛੋੜੇ ਪਾਵੇ, ਸੌਣ ਵੀਰ ਇਕੱਠੀਆਂ ਕਰੇ। ਭਾਦੋ ਚੰਦਰੀ ਵਿਛੋੜੇ ਪਾਵੇ, ਸੌਣ ਵੀਰ ਇਕੱਠੀਆਂ ਕਰੇ। ਸਤਿ ਸ਼੍ਰੀ ਅਕਾਲ ਜੀ।
ਜੀ ਮੈਮ।
ਹਾਂਜੀ, ਸਤਿ ਸ਼੍ਰੀ ਅਕਾਲ। ਮੈਂ ਤੁਹਾਡੀ ਗੁਰਕੀਰਤ ਰਾਏ ਤੇ ਅੱਜ ਸੈਂਟੀਨੈਂਟਲ ਇੰਟਰਨੈਸ਼ਨਲ ਸਕੂਲ ਵਿੱਚ ਤੀਆਂ ਦਾ ਫੰਕਸ਼ਨ ਆਰਗੇਨਾਈਜ਼ ਕੀਤਾ ਗਿਆ ਤੇ ਬਹੁਤ ਵਧੀਆ ਫੰਕਸ਼ਨ ਸੀ। ਬੱਚਿਆਂ ਨੇ ਬਹੁਤ ਵਧੀਆ ਐਕਸਾਈਟਮੈਂਟ ਨਾਲ ਪਰਫਾਰਮ ਕੀਤਾ ਤੇ ਬਹੁਤ ਵਧੀਆ, ਤੇ ਉਹਨਾਂ ਦੇ ਮਦਰਸ ਨੇ ਨਾਲ ਉਹਨਾਂ ਨੂੰ ਸਪੋਰਟ ਕੀਤੀ। ਤੇ ਬਾਕੀ ਸਾਰੇ ਤੁਸੀਂ ਦੇਖ ਰਹੇ ਹੋ, ਮਾਹੌਲ ਬਹੁਤ ਵਧੀਆ ਤੇ ਮੈਨੂੰ ਇੱਥੇ ਆ ਕੇ ਬਹੁਤ ਵਧੀਆ ਲੱਗਿਆ ਤੇ ਜੇ ਰੱਬ ਚਾਹੂਗਾ ਤਾਂ ਅੱਗੇ ਨੈਕਸਟ ਟਾਈਮ ਫੇਰ ਆਉਂਗੀ। Thank you.
ma'am, Teej ਬਾਰੇ ਵੀ ਦੱਸ ਦਿਓ, ਤੀਜ ਦੇ ਜਿਹੜਾ ਫੈਸਟੀਵਲ ਆ ਉਹਦੇ ਬਾਰੇ ਵੀ ਦੱਸ ਦਿਓ।
Teej ਦਾ ਫੈਸਟੀਵਲ ਮੇਨ ਜਿਹੜਾ ਹੈਗਾ, ਜਿਹੜੀਆਂ ਵਿਆਹੀਆਂ ਹੋਈਆਂ ਕੁੜੀਆਂ ਨੇ ਜਾਂ ਕੁਆਰੀਆਂ ਕੁੜੀਆਂ ਨੇ, ਉਹ ਸਾਉਣ ਦੇ ਮਹੀਨੇ ਵਿੱਚ ਇਕੱਠੀਆਂ ਹੋ ਕੇ ਗਿੱਧਾ ਪਰਫਾਰਮ ਕਰਦੀਆਂ ਨੇ ਤੇ ਇਕੱਠੀਆਂ ਹੋ ਕੇ ਆਪਣੇ ਦਿਲ ਦੀਆਂ ਗੱਲਾਂ ਸਾਂਝੀਆਂ ਕਰਦੀਆਂ ਨੇ, ਗਿੱਧਾ ਪਾਉਂਦੀਆਂ ਨੇ, ਹੋਰ ਬਹੁਤ ਚੀਜ਼ਾਂ ਕਰਦੀਆਂ ਨੇ, ਖਾਣ ਨੂੰ ਬਣਾਉਂਦੀਆਂ ਨੇ। ਤਾਂ ਇਹ ਮੇਨ ਚੀਜ਼ ਤੀਜ ਕਰਕੇ। ਬਟ ਅੱਜ ਇਹ ਚੀਜ਼ ਅਲੋਪ ਹੋ ਚੁੱਕੀ ਆ। ਸਿਰਫ ਇੱਕ ਫਾਰਮੈਲਿਟੀ ਰਹਿ ਗਈ ਹੈ ਕਿ ਸਿਰਫ ਇੱਕ ਦਿਖਾਵਾ, ਤੇ ਜੋ ਕਿਤੇ ਕਿਤੇ ਹੈ, ਬਹੁਤ ਜ਼ਿਆਦਾ ਰੇਅਰ ਹੈ ਕਿ ਪਿੰਡਾਂ ਵਿੱਚ ਹਜੇ ਵੀ ਮਨਾਈਆਂ ਜਾਂਦੀਆਂ ਨੇ, ਬਟ ਬਹੁਤ ਘੱਟ ਮਨਾਈਆਂ ਜਾਂਦੀਆਂ ਨੇ ਤੇ ਜ਼ਰੂਰੀ ਹੈ ਕਿ ਇਹ ਚੀਜ਼ਾਂ ਬੱਚਿਆਂ ਨੂੰ ਪਤਾ ਹੋਣ। Thank you so much.
ਜੀ ਮੈਮ।
ਮੈਂ doctor Poonam Sharma, principal, Sentinel International School Samrala. ਅੱਜ ਅਸੀਂ ਆਪਣੇ ਸਕੂਲ ਦੇ ਵਿੱਚ ਤੀਜ ਸੈਲੀਬ੍ਰੇਸ਼ਨ ਕੀਤੀ ਹੈਗੀ ਹੈ ਔਰ ਜਿਹੜੀ ਇਹ ਤੀਜ ਸੈਲੀਬ੍ਰੇਸ਼ਨ ਹੈ, ਅੱਜ ਅਸੀਂ ਸਪੈਸ਼ਲੀ ਮਦਰਸ ਵਾਸਤੇ ਕੀਤੀ ਹੈਗੀ ਹੈ। ਔਰ ਅਗਰ ਇਸ ਤੀਜ ਬਾਰੇ ਸੋਚਿਆ ਜਾਵੇ ਤਾਂ ਤੀਜ ਦਾ ਮਹੱਤਵ ਇਹ ਹੈਗਾ ਕਿ ਤੀਜ ਦਾ ਤਿਉਹਾਰ ਸਾਵਣ ਦੇ ਮਹੀਨੇ ਦੇ ਵਿੱਚ ਸਪੈਸ਼ਲੀ ਕੁੜੀਆਂ ਲਈ ਮਨਾਇਆ ਜਾਂਦਾ ਹੈਗਾ। ਉਹ ਕੁੜੀਆਂ ਲਈ ਜਿਹੜੀਆਂ ਵਿਆਹ ਕੇ ਆਪਣੇ ਸਹੁਰੇ ਘਰ ਚਲੀਆਂ ਜਾਂਦੀਆਂ ਹੈਗੀਆਂ ਤੇ ਉਹਨਾਂ ਨੂੰ ਪੇਰੈਂਟਸ ਪੂਰਾ ਇੱਕ ਸੰਧਾਰਾ ਭੇਜਦੇ ਹੈਗੇ ਆ। ਤੇ ਉਹਦੇ ਵਿੱਚ ਅੱਜ ਮੈਂ ਇੱਥੇ ਆਪਣੇ ਸਕੂਲ 'ਚ ਜਦੋਂ ਇਹ ਪਲਾਨ ਕੀਤਾ ਕਿ ਅਸੀਂ ਤੀਜ ਦਾ ਤਿਉਹਾਰ ਮਦਰਸ ਲਈ ਮਨਾਉਣਾ ਹੈ, ਮੇਰੇ ਲਈ ਤਾਂ ਇਹ ਅੱਜ ਇੱਕ ਪਹਿਲਾ ਐਸਾ ਇਵੈਂਟ ਹੈ ਜਿਹਨੂੰ ਮੈਂ ਪਹਿਲੀ ਵਾਰ ਦੇਖ ਰਹੀ ਹੈਗੀ ਹਾਂ ਕਿ ਇਹ ਤੀਜ ਕਿਵੇਂ ਮਨਾਈ ਜਾਂਦੀ ਹੈਗੀ ਹੈ। ਔਰ ਅੱਜ ਮੈਨੂੰ ਦੇਖ ਕੇ ਬਹੁਤ ਜ਼ਿਆਦਾ ਖੁਸ਼ੀ ਹੋਈ ਔਰ ਜਿਹੜੀ ਚੀਜ਼ ਅੱਜ ਮੈਂ ਮਹਿਸੂਸ ਕੀਤੀ ਹੈਗੀ ਹੈ ਆਪਣੇ ਸਕੂਲ ਦੇ ਜਿਹੜੇ ਸਟੂਡੈਂਟਸ ਆ, ਉਹਨਾਂ ਦੀਆਂ ਮਦਰਸ ਦੇ ਵਿੱਚ, ਕਿ ਸਮਰਾਲਾ ਸਾਡਾ ਆ ਪੰਜਾਬ ਦੇ ਵਿੱਚ ਇਹੋ ਜਿਹਾ ਸ਼ਹਿਰ ਹੈ ਜਿੱਥੇ ਅੱਜ ਵੀ ਸਾਡੇ ਪੰਜਾਬੀ ਕਲਚਰ ਨੂੰ, ਸਾਡੀਆਂ ਪੰਜਾਬੀ ਟ੍ਰੈਡੀਸ਼ਨ ਨੂੰ ਜਿੰਦਾ ਰੱਖਿਆ ਹੋਇਆ ਹੈਗਾ। ਜਿੰਨੀਆਂ ਵੀ ਮਦਰਸ ਨੇ, ਉਹ ਸਾਰੀਆਂ ਬਹੁਤ ਅ, ਉਤਸ਼ਾਹ ਨਾਲ ਹਰ ਇੱਕ ਚੀਜ਼ ਦੇ ਵਿੱਚ ਪਾਰਟਿਸਿਪੇਟ ਕਰ ਰਹੀਆਂ ਨੇ ਤੇ ਜਿਹਦੇ ਵਿੱਚ ਅਸੀਂ ਇੱਕ ਕੰਟੈਸਟ ਵੀ ਰੱਖਿਆ ਹੈਗਾ ਮਿਸਿਸ ਤੀਜ, ਔਰ ਜਿਹਦੇ ਵਿੱਚ ਅਸੀਂ Missus Teej first runner up, second runner up ਵੀ ਕੱਢਣੇ ਹੈ। ਧੰਨਵਾਦ।